ਕੌਂਸਲਰ ਸਾਹਿਬਾਨਾਂ ਨਾਲ ਚੰਡੀਗੜ੍ਹ ਸੈਕਟਰੀਏਟ ਗਏ ਸੀ, ਸਾਰੇ ਮਹਿਕਮਿਆਂ ਨੂੰ ਮਿਲੇ, ਜਿਵੇਂ ਕਿ ਸਵੱਛ ਭਾਰਤ ਨੂੰ ਮਿਲੇ। ਉਹ ਤੋਂ ਬਾਅਦ ਅਸੀਂ ਸੜਕਾਂ ਵਾਸਤੇ ਮਿਲੇ, ਸੈਕਟਰੀ ਸਾਹਿਬ ਨੂੰ ਮਿਲੇ, ਡਾਇਰੈਕਟਰ ਸਾਹਿਬ ਨੂੰ ਮਿਲੇ, ਖਾਸ ਕਰਕੇ ਵੀ ਸਾਡੀ ਮਾਨਸਾ ਜਿਹੜਾ ਈਓ ਜੇਈ ਨਹੀਂ ਆ ਰਹੇ। ਇਹ ਸਾਡਾ ਸ਼ਹਿਰ ਹੈ ਜਿਹੜਾ, ਨਗਰ ਕੌਂਸਲ ਸਾਡੀ ਜਿਹੜੀ ਫਸਟ ਕਲਾਸ ਹੈ, ਇਹਨੂੰ ਸਾਡਾ ਪਰਮਾਨੈਂਟ ਹੈ ਜਿਹੜਾ ਜੇਈ ਅਤੇ ਜੀਓ ਈਓ ਦਿੱਤਾ ਜਾਵੇ। ਉਹ ਤੋਂ ਬਾਅਦ ਅਸੀਂ ਸਵੱਛ ਭਾਰਤ ਨਾਲ ਜਦੋਂ ਗੱਲ ਕੀਤੀ, ਉੱਥੇ ਪਤਾ ਲੱਗਿਆ, ਅਸੀਂ ਕਿਹਾ ਵੀ ਸੀਵਰ ਦੀ ਬਹੁਤ ਵੱਡੀ ਸਾਡੇ ਸ਼ਹਿਰ ਦੇ ਵਿੱਚ ਸਮੱਸਿਆ ਹੈ। ਅਸੀਂ ਆਪਦੇ ਤੌਰ 'ਤੇ, ਕੰਪਨੀ ਨੇ ਕੁਛ ਨਹੀਂ ਕੀਤਾ, ਨਗਰ ਕੌਂਸਲ ਦੇ ਤੌਰ 'ਤੇ ਅਸੀਂ ਸਫਾਈ ਸੀਵਰ ਦੀ ਕਰਾ ਰਹੇ ਹਾਂ, ਜਿਹਦਾ ਸਤਾਨਵੇਂ ਲੱਖ ਰੁਪਈਏ ਦਾ ਅਸੀਂ ਠੇਕਾ ਟੈਂਡਰ ਦਿੱਤਾ ਹੈਗਾ, ਉਹ ਨਗਰ ਕੌਂਸਲ ਦੇਊਗੀ ਉਹ ਪੈਸੇ। ਉਹ ਤੋਂ ਬਾਅਦ ਅਸੀਂ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੇ ਸ਼ਹਿਰ ਨੂੰ ਅਸੀਂ ਮਸ਼ੀਨਾਂ ਦੇ ਰਹੇ ਹਾਂ, ਇੱਕ ਜੈਟਿੰਗ ਮਸ਼ੀਨ ਆ, ਦੋ ਜੈਟਿੰਗ ਮਸ਼ੀਨਾਂ ਆ ਰਹੀਆਂ, ਇੱਕ ਸੁਪਰ ਸੱਕਰ, ਇੱਕ ਗਾਰ ਕੱਢਣ ਵਾਲੀ ਮਸ਼ੀਨ ਹੈ ਜਿਹੜੀ ਗਾਰਬੇਜ, ਉਹ ਆ ਰਹੀ ਆ, ਨਾਲ ਨਾਲ ਛੋਟੀਆਂ ਛੋਟੀਆਂ ਮਸ਼ੀਨਾਂ ਹੋਰ ਵੀ ਨੇ। ਤਾਂ ਡਾਇਰੈਕਟਰ ਸਾਹਿਬ ਨੇ ਕਿਹਾ ਸ਼ਹਿਰ ਦੇ ਵਿੱਚ ਜਿਹੜੀਆਂ ਸੜਕਾਂ ਟੁੱਟੀਆਂ ਜਾਂ ਹੋਰ ਕੋਈ ਕੰਮ ਨੇ, ਉਹਨਾਂ ਵਾਸਤੇ ਵੀ ਅਸੀਂ ਜਲਦੀ ਹੈ ਜਿਹੜੀਆਂ ਗਰਾਂਟਾਂ ਤੁਹਾਨੂੰ ਦੇ ਰਹੇ ਹਾਂ। ਫਿਰ ਅਸੀਂ ਗੱਲ ਕੀਤੀ ਵੀ ਕੂੜੇ ਵਾਸਤੇ ਸਾਨੂੰ ਟਰੈਕਟਰ ਟਰਾਲੀਆਂ ਜਿਹੜੀਆਂ ਚਾਹੀਦੀਆਂ, ਉੱਥੇ ਅਸੀਂ ਦਿੱਤਾ ਉਹਨਾਂ ਨੂੰ ਵੀ ਤਿੰਨ ਟਰੈਕਟਰ ਪੰਜ ਟਰਾਲੀਆਂ। ਉਹਨਾਂ ਨੇ ਸਾਡੀ ਉਹ ਓਕੇ ਕਰਤੀ ਵੀ ਯੂਸੀ ਭੇਜੋ ਪਹਿਲਾਂ ਵਾਲੀ, ਅਸੀਂ ਤੁਹਾਨੂੰ ਤਿੰਨ ਟਰੈਕਟਰ ਪੰਜ ਟਰਾਲੀਆਂ ਨਵੀਆਂ ਵਾਸਤੇ ਆਫਰ ਦਿੰਦੇ ਹਾਂ ਵੀ ਤੁਸੀਂ ਆਪਣੇ ਤੌਰ 'ਤੇ ਉਹ ਲੈ ਕੇ ਪੈਸੇ ਅਸੀਂ ਦੇਵਾਂਗੇ ਸਵੱਛ ਭਾਰਤ ਦੇ ਵਿੱਚੋਂ।
ਇਹਦੇ ਨਾਲ ਜੀ ਕਿੰਨੀ ਕੁ ਮੁਸ਼ਕਲ ਹੈ ਜਿਹੜੀ ਹੱਲ ਹੋ ਜੂਗੀ ਜੀ, ਕਦੋਂ ਕੁ ਤੱਕ ਹੋ ਜਾਣ?
ਬਹੁਤ ਵੱਡੀ ਮੁਸ਼ਕਲ ਹੈ ਜੀ ਇਹ ਸ਼ਹਿਰ ਦੇ ਵਿੱਚ ਸੀਵਰ ਦੀ। ਸਾਡੇ ਜਿਹੜੇ ਕੌਂਸਲਰ ਭਾਈ ਨੇ ਉਹ ਵੀ, ਜਿਵੇਂ ਅੰਮ੍ਰਿਤਪਾਲ ਗੋਗਾ ਜੀ ਨੇ, ਆਪਣੇ ਰਾਮਪਾਲ ਜੀ ਨੇ ਅਤੇ ਸਾਡੇ ਸਰਪੰਚ ਸਾਹਿਬ ਨੇ, ਹੰਸਾ ਜੀ ਨੇ, ਇਹ ਵੀ ਉੱਥੇ ਨਾਲ ਜਥੇਬੰਦੀਆਂ ਉਹ ਵੀ ਬੈਠੀਆਂ ਨੇ। ਇਸ ਕੰਮ ਨੂੰ ਅਸੀਂ ਮੁਕਾਉਣ ਵਾਸਤੇ ਹੀ ਚੰਡੀਗੜ੍ਹ ਖਾਸ ਕਰਕੇ ਸਪੈਸ਼ਲ ਗਏ ਸੀ ਵੀ ਕੋਈ ਹੱਲ ਲੱਭੇ ਇਸ ਗੱਲ ਦਾ।
ਪ੍ਰਵੀਨ ਟੋਨੀ ਜੀ ਅਤੇ ਮੈਂ ਤਿੰਨੋਂ ਜਣੇ ਅਸੀਂ ਚੰਡੀਗੜ੍ਹ ਗਏ ਸੀਗੇ ਅਤੇ ਕੁਝ ਅਸੀਂ ਇੱਥੋਂ ਲੈਟਰ ਵੀ ਲਿਖ ਕੇ ਲਗਾਏ ਸੀਗੇ ਕੌਂਸਲਰ ਨਗਰ ਕੌਂਸਲ ਮਾਨਸਾ ਵਿੱਚੋਂ, ਜੋ ਅਸੀਂ ਡਾਇਰੈਕਟਰ ਸਾਹਿਬ ਨੂੰ ਅਤੇ ਸੈਕਟਰੀ ਨੂੰ ਦੇਣੇ ਸੀਗੇ, ਉਹ ਦੇ ਕੇ ਆਏ ਹਾਂ। ਇੱਕ ਪਹਿਲੀ ਗੱਲ ਤਾਂ ਸਾਡੀ ਏ ਕਲਾਸ ਕਮੇਟੀ ਹੋਣ ਦੇ ਨਾਤੇ ਜਿਹੜਾ ਈ ਓ ਜਾਂ ਜੇ ਈ ਆ ਪਰਮਾਨੈਂਟ ਨਹੀਂ ਸੀ, ਉਹ ਡਾਇਰੈਕਟਰ ਸਾਹਿਬ ਨੂੰ ਆਖਿਆ ਵੀ ਇਹ ਜ਼ਰੂਰ ਤੋਂ ਜ਼ਰੂਰ ਇਹ ਲਾਇਆ ਜਾਵੇ, ਤਾਂ ਡਾਇਰੈਕਟਰ ਸਾਹਿਬ ਨੇ ਕਿਹਾ ਵੀ ਹੁਣ ਚੋਣ ਜਾਬਤਾ ਲੱਗ ਗਿਆ, ਇੱਕੀ ਤਰੀਕ ਤੋਂ ਬਾਅਦ ਤੁਹਾਡੇ ਪਰਮਾਨੈਂਟ ਈ ਓ ਲੱਗ ਜੂ ਅਤੇ ਜੇ ਈ ਸਾਹਿਬ ਲੱਗ ਜਾਣਗੇ, ਭਰੋਸਾ ਦਵਾਇਆ। ਦੂਜਾ ਅਸੀਂ ਗਏ ਸੀਗੇ ਸੀਵਰੇਜ ਦੇ ਲਈ, ਜਿਹੜਾ ਸਾਡੇ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ, ਕੁਝ ਧਰਨੇ ਵੀ ਲੱਗੇ ਹੋਏ ਨੇ ਸਾਡੇ ਸ਼ਹਿਰ ਦੇ ਵਿੱਚ। ਉਹਦੇ ਵਿੱਚ ਅਸੀਂ ਵੀ ਜਿਹੜਾ ਸਵੱਛ ਭਾਰਤ ਦੇ ਉੱਥੇ ਬੈਠੇ ਨੇ ਮੁਲਾਜ਼ਮ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਤੁਹਾਡੇ ਲਈ ਅਸੀਂ ਸੁਪਰ ਸ਼ੱਕਰ ਮਸ਼ੀਨ ਮੰਗੀ ਸੀ ਇੱਕ ਤਾਂ ਪ੍ਰਧਾਨ ਜੀਆਂ ਨੇ, ਦੋ ਜੈਟਿੰਗ ਮਸ਼ੀਨਾਂ, ਇੱਕ ਗਾਰ ਕੱਢਣ ਵਾਲੀ ਅਤੇ ਤਿੰਨ ਟਰੈਕਟਰ, ਪੰਜ ਟਰਾਲੀਆਂ ਮੰਗੀਆਂ ਸੀ। ਉਹਨਾਂ ਨੇ ਸਾਨੂੰ ਸਵਾਲ ਕੀਤਾ ਵੀ ਚਲੋ ਸੀਵਰੇਜ ਦੇ ਲਈ ਤਾਂ ਅਸੀਂ ਇਹ ਦੇ ਦਾਂਗੇ, ਟਰੈਕਟਰ ਟਰਾਲੀਆਂ ਕੀ ਕਰਨੀਆਂ ਸੀ? ਕਿ ਵੀ ਜਿਹੜੀ ਸਿਲਟ ਨਾਲੀਆਂ ਵਿੱਚੋਂ ਨਿਕਲਦੀ ਆ, ਉਹ ਟਰੈਕਟਰ ਟਰਾਲੀਆਂ ਨਾਲ ਹੀ ਚੱਕੀ ਜਾਂਦੀ ਹੈ ਸਾਡੇ। ਉਹਨਾਂ ਨੇ ਉੱਥੇ ਹੀ ਜੈਸ ਕਰਤੀ ਤਿੰਨ ਟਰੈਕਟਰ ਤੇ ਦੋ ਟਰਾਲੀਆਂ ਦੀ, ਵੀ ਜਿਹੜੇ ਤੁਹਾਡੇ ਕੋਲੇ ਪਹਿਲਾਂ ਅਸੀਂ ਪੈਸੇ ਭੇਜੇ ਆ, ਉਹਦੇ ਜੂਸੀ ਬਣਾ ਕੇ ਭੇਜੋ, ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹ ਤੁਹਾਨੂੰ ਟਰੈਕਟਰ ਟਰਾਲੀਆਂ ਦੀ ਮਨਜ਼ੂਰੀ ਦੇ ਕੇ ਅਸੀਂ ਇੱਥੋਂ ਭੇਜ ਦਾਂਗੇ, ਤੁਸੀਂ ਖਰੀਦ ਲਿਓ। ਇਸ ਲਈ ਜਿਹੜੀ ਇਹ ਮਿਲ ਕੇ ਆਏ, ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲਿਆ ਅਤੇ ਭਰੋਸਾ ਦਵਾਇਆ ਅਤੇ ਸ਼ਹਿਰ ਨੂੰ ਇਹਦੇ ਲਈ ਬਹੁਤ ਵਧੀਆ ਫਾਇਦਾ ਹੋਊਗਾ। ਜਦੋਂ ਸਾਡੇ ਕੋਲ ਮਸ਼ੀਨਾਂ ਆ ਗਈਆਂ ਜਾਂ ਹੋਰ ਹੈ, ਅਸੀਂ ਆਪਦੇ ਉੱਤੇ ਡਿਪੈਂਡ ਹੋ ਜਾਂਗੇ ਜਿੱਥੇ ਕੋਈ ਗਾਰ ਕੱਢਣੀ ਜਾਂ ਹੋਰ। ਹੁਣ ਜਿਵੇਂ ਸਤਾਨਵੇਂ ਲੱਖ ਰੁਪਈਆ ਅਸੀਂ ਕਿਰਾਏ ਦੇ ਉੱਤੇ ਸੁਪਰ ਸ਼ੱਕਰਾਂ ਲਾਈਆਂ, ਸਾਨੂੰ ਫਿਰ ਲੋੜ ਨਹੀਂ ਪੈਣੀ। ਇਸ ਲਈ ਇਹ ਸ਼ਹਿਰ ਨੂੰ ਬਹੁਤ ਵੱਡਾ ਰਾਹਤ ਮਿਲੂਗੀ, ਅੱਗੇ ਤੋਂ ਇਹ ਸਮੱਸਿਆ ਜਿਹੜੀ ਸੀਵਰੇਜ ਦੀ ਨਹੀਂ ਆਊਗੀ ਅੱਗੇ।
ਇਹ ਕਿੰਨਾ ਕੁ ਟਾਈਮ ਲੱਗੂਗਾ ਵੀ ਜਿਹੜਾ ਇਹ ਸੀਵਰੇਜ ਦੀ ਸਮੱਸਿਆ ਨਾਲ ਸ਼ਹਿਰੀ ਵੀ ਦੋ ਚਾਰ ਹੋ ਰਿਹਾ, ਕਦੋਂ ਤੱਕ ਹੱਲ ਹੋਣ ਦੀ ਉਮੀਦ ਹੈ?
ਇਹ ਉਹਨਾਂ ਨੇ ਟੈਂਡਰ ਆਪਦਾ ਅਪਰੂਵ ਕਰ ਲਿਆ। ਜਿਹੜੀਆਂ ਸ਼ੱਕਰ ਮਸ਼ੀਨਾਂ ਤੇ ਦੂਜੀਆਂ ਦੇਣੀਆਂ ਨੇ, ਉਹ ਸਿਰਫ ਜ਼ਿਲ੍ਹੇ ਦੇ ਹਿਸਾਬ ਨਾਲ ਦੇਣੀਆਂ ਨੇ, ਪੰਜ ਸੱਤ ਮਸ਼ੀ ਜ਼ਿਲ੍ਹਿਆਂ ਨੂੰ ਦੇਣੀਆਂ ਨੇ। ਉਹ ਮੇਰੇ ਹਿਸਾਬ ਨਾਲ ਵੀ ਜਨਵਰੀ ਜਾਂ ਫਰਵਰੀ ਤੱਕ ਸਾਨੂੰ ਹੈਂਡਓਵਰ ਕਰ ਦੇਣਗੇ ਸੀਵਰੇਜ ਬੋਰਡ ਨੂੰ ਅਤੇ ਉਹਦੇ ਨਾਲ ਸਾਡਾ ਜਿਹੜਾ ਹੈਗਾ, ਅਸੀਂ ਸੀਵਰੇਜ ਬੋਰਡ ਦੇ ਖਿਲਾਫ ਮਤਾ ਹੀ ਪਾਤਾ ਵੀ ਇਹ ਜਿਹੜੀ ਹੈਗੀ ਸੀਵਰੇਜ ਬੋਰਡ ਦਾ ਕੰਮ ਸਾਡੀ ਨਗਰ ਕੌਂਸਲ ਕਰੂਗੀ ਅਤੇ ਇਸ ਲਈ ਇਹ ਸਾਡੇ ਨਗਰ ਕੌਂਸਲ ਦੇ ਅੰਡਰ ਹੀ ਆ ਜਾਣਗੀਆਂ, ਫਿਰ ਸ਼ਹਿਰ ਨੂੰ ਕੋਈ ਦਿੱਕਤ ਮੇਰਾ ਖਿਆਲ ਨਹੀਂ ਆਉਣੀ ਚਾਹੀਦੀ।